ਪੱਚੀ ਤਰੀਕ ਆ ਤੇ ਪੱਚੀ ਤਰੀਕ ਨੂੰ ਸਵੇਰੇ ਹੀ ਅੱਗ ਲੱਗੀ ਆ ਯਾਰ। ਮੈਂ ਇਹ ਆ ਵੀ ਸ਼ਹਿਰ ਦੇ ਬਿਲਕੁਲ ਵਿਚਾਲੇ ਆ, ਵੀ ਚਲੋ ਬਚਤ ਆ ਹਨਾ, ਵੀ ਉਹ ਘਰ ਨੇ ਹਨਾ ਵਿੱਚ, ਇੱਧਰ ਵੀ ਰਿਹਾਇਸ਼ ਆ ਸਾਰੀ, ਵੀ ਚਲੋ ਆਹ ਬਾਉਂਡਰੀ ਮਾਰੀ ਕਰਕੇ ਬਚਤ ਰਹਿ ਜੂ। ਆਹ ਦਰਖਤਾਂ ਦਾ ਜ਼ਰੂਰ ਨੁਕਸਾਨ ਹੋਊਗਾ ਹਨਾ, ਜਾਨਵਰਾਂ ਪੰਛੀ ਦੇ ਐਤਕੀਂ ਨੁਕਸਾਨ ਬਹੁਤ ਹੋਏ ਆ ਯਾਰ। ਚਲੋ ਬਚਤ ਆ, ਬਾਈ ਨੇ ਹਿੰਮਤ ਕੀਤੀ ਸੀ ਵੀ ਆਹ ਮੋਟਰ ਛੱਡ ਕੇ ਵੀ ਕੁਛ ਕੋਸ਼ਿਸ਼ ਕਰੀਏ ਨਾ, ਪਰ ਅੱਗ ਤੇ ਸੇਕ ਹੀ ਇੰਨਾ ਗਾ ਵੀ ਲਵੇ ਜਾ ਹੀ ਨਹੀਂ ਹੁੰਦਾ ਹਨਾ। ਚਲੋ ਪਰਮਾਤਮਾ ਮਿਹਰ ਕਰੇ ਬਾਈ। ਪਰ ਸੁਣਨ 'ਚ ਇਹ ਵੀ ਆਇਆ ਕਿ ਵੀ ਕਿਸੇ ਮਤਲਬ ਗਰੀਬ ਘਰਾਂ ਨੇ ਮਤਲਬ ਰਲ ਕੇ ਪੰਜ ਚਾਰ ਜਣਿਆਂ ਨੇ ਇਹ ਵਾਹਣ ਕ- ਠੇਕੇ 'ਤੇ ਲਿਆ ਹੋਇਆ ਸੀਗਾ। ਪਰ ਨੁਕਸਾਨ ਤਾਂ ਜਿਹੜੇ ਠੇਕੇ ਵਾਲਾ ਬੰਦਾ ਹੁੰਦਾ ਉਹਨੂੰ ਤਾਂ ਨੁਕਸਾਨ ਜਰਨਾ ਮਤਲਬ ਔਖਾ ਹੁੰਦਾ ਹਨਾ, ਭਾਵੇਂ ਨਾੜ ਹੀ ਸੀ ਅਗਲੇ ਨੂੰ ਤੂੜੀ ਦਾ ਲਾਲਚ ਤਾਂ ਹੁੰਦੀ ਆ ਹਨਾ, ਕਿਸੇ ਲੋਟ ਅਗਲਾ ਵੇਚਣ ਦੀ ਕੋਸ਼ਿਸ਼ ਕਰਦਾ। ਸ਼ਹਿਰ ਦੇ ਵਿੱਚ ਵਿਚਾਲੇ ਕਦੇ ਵੀ ਟਾਊਨ ਬਣਿਆ ਹੋਇਆ, ਉਹ ਬਿਲਕੁਲ ਬਾਉਂਡਰੀ ਬੇਸ਼ੱਕ ਬਣੀ ਆਲੇ ਦੁਆਲੇ ਮਾਰੀ ਹੋਈ ਆ, ਨੁਕਸਾਨ ਤਾਂ ਨੁਕਸਾਨ ਹੀ ਆ ਭਾਵੇਂ ਜੋ ਮਰਜ਼ੀ ਹੈਗਾ ਨਾ। ਪਤਾ ਨਹੀਂ ਕੀ ਕਰੋਪੀ ਹੈ ਇਸ ਵਾਰੀ ਦੋ ਹਜ਼ਾਰ ਪੱਚੀ ਦੇ ਵਿੱਚ ਹਨਾ ਕੁਦਰਤ ਦੀ। ਤੇ ਟਾਂਗਰ ਸੀਗਾ ਬਾਈ ਬੁਢਲਾਡੇ ਸ਼ਹਿਰ ਦੇ ਵਿੱਚ, ਕਹਿੰਦੀ ਵੀ ਟਾਂਗਰ ਨੂੰ ਅੱਗ ਲੱਗਿਆ, ਕਣਕ ਹੈ ਨਹੀਂ ਸੀ ਕੋਈ, ਤੇ ਟੱਚਿੰਗ ਤਾਰਾਂ ਦੀ ਟੱਚਿੰਗ ਹੋਣ ਕਰਕੇ ਆ। ਇੱਧਰ ਸੀਗੇ ਸ਼ਹਿਰ ਦੇ ਵਿਚਾਲੇ ਚਾਰ ਕਿੱਲੇ ਹੋਣੇ ਤਕਰੀਬਨ, ਤੇ ਇੱਥੇ ਵੀ ਸ਼- ਤਾਰਾਂ ਦੀ ਟੱਚਿੰਗ ਹੋਣ ਕਰਕੇ ਹੀ ਲੱਗੀ ਅੱਗ ਤਾਂ। ਤੇ ਟਾਂਗਰ ਉਰੇ ਤਕਰੀਬਨ ਕਹਿਦੀ ਵੀ ਚਾਰ ਕਿੱਲਿਆਂ ਦਾ ਟਾਂਗਰ ਸੀਗਾ, ਚਾਰ ਤੋਂ ਦੋ ਕਿੱਲਿਆਂ ਦਾ ਟਾਂਗਰ ਮੱਚ ਗਿਆ ਬਈ। ਚਲੋ ਨੁਕਸਾਨ ਤਾਂ ਇਹ ਵੀ ਆ ਹਨਾ। ਉਰੋਂ ਟੱਚਿੰਗ ਹੋਈ ਆ, ਉਰੋਂ ਲੱਗੀ ਅੱਗ ਆ ਟਰਾਂਸਫਾਰਮਰ ਕੋਲੋਂ। ਚਲੋ ਬਚਤ ਆ ਵੀ ਬਾਹਲੀ ਵੱਡੀ ਵੀ, ਉਹ ਪਿੱਛੇ ਘਰ ਵੀ ਸੀ ਨਾ, ਘਰਾਂ ਦਾ ਨੁਕਸਾਨ ਹੋਣੋਂ ਬਚ ਰਿਹਾ ਨਾ। ਜਿੰਨੇ ਕੁ ਭਰਾ ਲੰਘਦੇ ਸੀਗੇ ਰੋਕਣ ਦੀ ਕੋਸ਼ਿਸ਼ ਕੀਤੀ ਆ। ਇਸ ਵਾਰੀ ਪਤਾ ਨਹੀਂ ਕੀ ਯਾਰ ਕੁਦਰਤ ਦੀ ਸੱਚੀ ਕਰੋਪੀ ਆ ਨਾ, ਕਦੇ ਕਿਸੇ ਪਾਸੇ ਬਾਹ ਸੁਣਦੇ ਆ ਵੀ ਹਾਂ ਇੱਧਰ ਅੱਗ ਲੱਗ ਗਈ, ਕਦੇ ਖੜ੍ਹੀ ਕਣਕ ਨੂੰ ਅੱਗ ਲੱਗ ਗਈ। ਪਰ ਬੁਢਲਾਡੇ ਸ਼ਹਿਰ ਦੇ ਵਿੱਚ ਵੀ ਚਲੋ ਐਂ ਸੀ ਸਾਡੇ ਏਰੀਏ ਦੇ ਵਿੱਚ ਵੀ ਚਲੋ ਲੰਘ ਗਿਆ ਯਾਰ ਸਮਾਂ ਹੈ ਨਾ, ਵੀ ਚਲੋ ਕਣਕਾਂ ਕੁਣਕਾਂ ਵੱਢੀਆਂ ਗਈਆਂ, ਪਰ ਆਹ ਨੁਕਸਾਨ ਵੀ ਹੈਗਾ ਹੈ ਨਾ। ਅਤੇ ਇਹ ਇਹ ਗ੍ਰੈਂਡ ਸਿਟੀ ਹੈਗੀ ਬੁਢਲਾਡੇ ਦੀ ਬਾਹਰੋਂ ਬਾਹਰ, ਅਤੇ ਉਹਦੇ ਬੈਕ ਸਾਈਡ 'ਤੇ ਵੀ ਮਤਲਬ ਕਣਕਾਂ ਵੱਢੀਆਂ ਹੋਈਆਂ ਸੀ, ਟਾਂਗਰ ਸੀਗਾ, ਉਹਨੂੰ ਵੀ ਲੱਗੀ ਅੱਗ। ਅਤੇ ਇਹਦੇ ਅਗਲੀ ਸਾਈਡ ਵੀ, ਅਗਰ ਪਹਿਲਾਂ ਵੀ ਆਪਾਂ ਦਿਖਾਇਆ ਹੈ ਨਾ, ਅੱਗੇ ਵੀ ਇਹਦੇ ਮਤਲਬ ਕਾਫੀ ਚਾਰ ਪੰਜ ਕਿੱਲਿਆਂ ਹੈਗਾ ਸੀ, ਚਾਰ ਕਿੱਲੇ ਹੈਗੇ ਸੀ, ਉਹਨੂੰ ਵੀ ਅੱਗ ਲੱਗ ਗਈ ਹੈ। ਦੇਖੋ ਨਾ ਕੁਦਰਤ ਦੀ ਕਰੋਪੀ ਲਾ ਲਓ ਇਸ ਗੱਲ ਨੂੰ।